ਇਸ ਵੇਲੇ ਦੀ ਵੱਡੀ ਖਬਰ Mansa ਤੋਂ ਸਾਹਮਣੇ ਆ ਰਹੀ ਹੈ, ਜਿੱਥੇ Mansa ਦੇ ਵਿੱਚ ਇੱਕ ਕਬੂਤਰ ਤੇਰਾਂ ਸਾਲ ਦੇ ਬੱਚੇ ਦੇ ਲਈ ਕਾਲ ਬਣ ਕੇ ਆਇਆ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਅ, ਤੇਰਾਂ ਸਾਲ ਦੇ ਬੱਚੇ ਰਾਜਾ ਸਿੰਘ ਨੂੰ ਜਿਹੜਾ ਹੈ ਕਬੂਤਰਾਂ ਦਾ ਸ਼ੌਂਕ ਸੀ ਤੇ ਗੁਆਂਢੀ ਦੇ ਨਾਲ ਇਸੇ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ। ਦਰਅਸਲ ਗੁਆਂਢੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਰਾਜਾ ਸਿੰਘ ਦੇ ਵੱਲੋਂ ਉਸ ਦਾ ਕਬੂਤਰ ਚੋਰੀ ਕਰ ਲਿਆ ਗਿਆ। ਪਹਿਲਾਂ ਉਸਦੇ ਘਰ ਆ ਕੇ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ ਜਦੋਂ ਬੱਚਾ ਉਸ ਨੂੰ ਮਿਲਿਆ ਤਾਂ ਉਹਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਕਬੂਤਰ ਦੇ ਪਿੱਛੇ ਇੱਕ ਤੇਰਾਂ ਸਾਲ ਦੇ ਮਾਸੂਮ ਬੱਚੇ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ Mansa ਦੇ ਪਿੰਡ ਰੁੜਕੀ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਨੌ- ਬੱਚੇ ਦਾ ਪੰਤਾਲੀ ਸਾਲਾਂ ਦੇ ਵਿਅਕਤੀ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਦਰਅਸਲ ਜੋ ਪਰਿਵਾਰਕ ਮੈਂਬਰਾਂ ਦਾ ਦੱਸਣਾ ਹੈ ਕਿ ਗੁਆਂਢੀ ਦੇ ਵੀ ਕਬੂਤਰ ਰੱਖੇ ਹੋਏ ਸੀ ਤੇ ਇਹਨਾਂ ਦੇ ਬੇਟੇ ਰਾਜਾ ਸਿੰਘ ਨੂੰ ਵੀ ਜਿਹੜਾ ਹੈ ਉਹ ਕਬੂਤਰਾਂ ਦਾ ਸ਼ੌਂਕ ਸੀ ਤੇ ਕੱਲ ਸ਼ਾਮ ਦੇ ਸਮੇਂ ਜਿਹੜਾ ਕਬੂਤਰ ਹੈ ਇਹਨਾਂ ਦੇ ਕੋਠੇ ਤੇ ਆ ਕੇ ਬੈਠ ਗਿਆ ਤੇ ਜਿਸ ਨੂੰ ਅ, ਰਾਜਾ ਸਿੰਘ ਦੇ ਵੱਲੋਂ ਫੜ ਲਿਆ ਗਿਆ। ਤਾਂ ਉਸ ਤੋਂ ਬਾਅਦ ਗੁਆਂਢੀ ਦੇ ਨਾਲ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਗਿਆ। ਗੁਆਂਢੀ ਦੇ ਵੱਲੋਂ ਪਹਿਲਾਂ ਰਾਜਾ ਸਿੰਘ ਦੇ ਪਰਿਵਾਰ ਨੂੰ ਇਸ ਗੱਲ ਦਾ ਅ, ਸ਼ਿਕਾਇਤ ਵੀ ਲਗਾਈ ਗਈ ਕਿ ਉਹਨਾਂ ਦੇ ਮੁੰਡੇ ਦੇ ਵੱਲੋਂ ਕਬੂਤਰ ਜਿਹੜਾ ਹੈ ਉਹ ਚੋਰੀ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਤੱਕ ਆਖ ਦਿੱਤਾ ਕਿ ਜਦੋਂ ਇਹ ਨੌਜਵਾਨ ਸਾਡਾ ਹੱਥੇ ਲੱਗਾ ਤਾਂ ਇਸ ਨੂੰ ਬਣਦੀ ਸਜ਼ਾ ਦੇਵਾਂਗੇ। ਤਾਂ ਉਸ ਤੋਂ ਬਾਅਦ ਉਸ ਬੱਚੇ ਦਾ ਗਲਾ ਘੋਟ ਕੇ ਜਿਹੜਾ ਇਹਨਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਹੈ। ਤਾਂ ਤੇਰਾਂ ਸਾਲ ਦੇ ਬੱਚੇ ਦੇ ਲਈ ਕਬੂਤਰ ਕਾਲ ਬਣਿਆ ਹੈ। ਤਾਂ ਤੁਸੀਂ ਇੱਥੋਂ ਮਾਨਸਿਕਤਾ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਕਈ ਵਾਰ ਸ਼ੌਂਕ ਜਿਹੜਾ ਹੈ ਉਹ ਸਾਡੇ ਦਿਮਾਗ ਦੇ ਉੱਤੇ ਇਸ ਤਰੀਕੇ ਦੇ ਨਾਲ ਭਾਰੂ ਹੋ ਜਾਂਦੇ ਨੇ ਕਿ ਅਸੀਂ ਉਸ ਦੇ ਵਿੱਚ ਆਪਣੀ ਸੋਚ, ਸਮਝ ਸਭ ਕੁਝ ਗਵਾ ਲੈਂਦੇ ਹਾਂ। ਤਾਂ ਇਹਦੀ ਜਿੰਦੀ ਜਾਗਦੀ ਉਦਾਹਰਨ ਜਿਹੜੀ ਹੈ ਉਹ ਅੱਜ ਦੇਖਣ ਨੂੰ ਮਿਲੀ ਹੈ Mansa ਦੇ ਵਿੱਚ, ਜਿੱਥੇ Mansa ਦੇ ਅ, ਵਿੱਚ ਪਿੰਡ ਰੁੜਕੀ ਦੀ ਇਹ ਪੂਰੀ ਘਟਨਾ ਹੈ, ਜਿੱਥੇ ਤੇਰਾਂ ਸਾਲ ਦੇ ਬੱਚੇ ਦੇ ਉੱਤੇ ਇਲਜ਼ਾਮ ਲਗਾਏ ਗਏ ਗੁਆਂਢੀ ਤਰਲੋਚਨ ਸਿੰਘ ਦੇ ਵੱਲੋਂ ਕਿ ਉਸ ਦੇ ਵੱਲੋਂ ਤਰਲੋਚਨ ਸਿੰਘ ਦਾ ਇੱਕ ਕਬੂਤਰ ਜਿਹੜਾ ਉਹ ਚੋਰੀ ਕਰ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਉਸ ਬੱਚੇ ਨੂੰ ਮੌਤ ਦੇ ਘਾਟ ਤਰਲੋਚਨ ਸਿੰਘ ਦੇ ਵੱਲੋਂ ਉਤਾਰ ਦਿੱਤਾ ਗਿਆ। ਤਾਂ ਹੁਣ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਕਾਰਵਾਈ ਕਰਦੇ ਹੋਏ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਪਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਉੱਥੇ ਹੀ ਜੇਕਰ ਅ, ਦੱਸੀਏ ਤਾਂ ਅ, ਜੋ ਪਰਿਵਾਰ ਦਾ ਕਹਿਣਾ ਹੈ ਕਿ ਬੱਚਾ ਅ, ਕਬੱਡੀ ਦੇ ਵਿੱਚ ਖੇ- ਕਬੱਡੀ ਦਾ ਖਿਡਾਰੀ ਸੀ ਤੇ ਪੜ੍ਹਾਈ ਦੇ ਵਿੱਚ ਵੀ ਕਿ ਤੁਹਾਡੇ ਬੱਚੇ ਨੇ ਮੇਰਾ ਕਬੂਤਰ ਚੋਰੀ ਕੀਤਾ ਹੈ, ਪਰ ਪਰਿਵਾਰ ਦਾ ਕਹਿਣਾ ਹੈ ਕਿ ਕਬੂਤਰ ਖੁਦ ਜਿਹੜਾ ਹੈ ਉਸ ਦੇ ਵੱਲੋਂ ਉਡਾਇਆ ਗਿਆ ਤੇ ਕਬੂਤਰ ਆ ਕੇ ਇਹਨਾਂ ਦੇ ਚੁਬਾਰੇ ਤੇ ਬੈਠ ਗਿਆ, ਜਿਸ ਦੇ ਨਾਲ ਇਹਨਾਂ ਦਾ ਬੱਚਾ ਜਿਹੜਾ ਹੈ ਉਹ ਖੇਡਣ ਲੱਗ ਗਿਆ। ਪਰ ਇਸ ਸਭ ਦੇ ਦਰਮਿਆਨ ਤਰਲੋਚਨ ਸਿੰਘ ਇਸ ਗੱਲ ਨੂੰ ਲੈ ਕੇ ਬੱਚੇ ਦੇ ਉੱਤੇ ਭੜਕ ਗਿਆ, ਉਸ ਦੇ ਚੋਰੀ ਦੇ ਇਲਜ਼ਾਮ ਲਗਾਏ ਤੇ ਬੱਚਾ ਜਦੋਂ ਸ਼ਾਮ ਨੂੰ ਉਸ ਨੂੰ ਮਿਲਿਆ ਤਾਂ ਉਸ ਦੇ ਵੱਲੋਂ ਗਲਾ ਦੱਬ ਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦਾ ਹੋਏ ਪਰਿਵਾਰਕ ਮੈਂਬਰ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਵਿਸ਼ਾਲ ਕੁਮਾਰ ਹੈ ਜੀ। ਮਾਮਲਾ ਇਹ ਸਾਰਾ ਕਬੂਤਰਾਂ ਦਾ ਸੀਗਾ ਜੀ।
ਇਹ ਇਹਨੇ ਕਬੂਤਰ ਢੱਕਦੇ ਸੀ ਇਹ ਕੋਚੀ ਹੋਰੀ ਪਹਿਲਾਂ ਤੋਂ ਜੀ। ਇਹ ਵੀ ਜਵਾਕ ਕਬੂਤਰਾਂ ਮਾੜਾ ਮੋਟਾ ਸ਼ੌਕੀਨ ਸੀਗਾ ਜੀ। ਇਹਦੇ ਕੋਲ ਇਹਨਾਂ ਨੇ ਕਬੂਤਰ ਕਬਾਤਰ ਡਾਇਆ ਹੋਊਗਾ ਕੋਈ, ਇਹਨੇ ਇਹਦੇ ਕੋਲੇ ਬਹਿ ਗਿਆ, ਇਹਨੇ ਲਿਆ ਫੜ ਜੀ। ਇਹਨੂੰ ਸਾਰਾ ਦਿਨ ਭਾਲਦੇ ਫਿਰਦੇ ਰਹੇ ਜੀ। ਮੁੜ ਕੇ ਇਹਨਾਂ ਦੇ ਘਰੇ ਗਏ ਜੀ, ਵਾਰਨਿੰਗ ਦਿੱਤੀ ਇਹਨਾਂ ਨੂੰ, ਕਹਿੰਦੇ ਜਿੱਥੇ ਸਾਨੂੰ ਮਿਲ ਗਿਆ ਸੀ ਉੱਥੇ ਮਾਰਾਂਗੇ। ਮੁੜ ਕੇ ਸ਼ਾਮ ਨੂੰ ਆਹ ਮੁੰਡਿਆਂ ਕੋਲੇ ਗਏ ਜੀ, ਇਹਨਾਂ ਨੂੰ ਕਹਿੰਦਾ ਵੀ ਜਿੱਥੇ ਸਾਨੂੰ ਮਿਲ ਗਿਆ ਸੀ ਮਾਰਾਂਗੇ ਜੀ। ਉਹਨਾਂ ਦਾ ਪੂਰਾ ਪਲਾਨ ਨਹੀਂ ਸੀਗਾ ਮਾਰਨ ਦਾ ਜੀ ਉਹਨੂੰ ਮੁੰਡੇ ਨੂੰ, ਕਿਉਂਕਿ ਉਹ ਅੱਕੇ ਪਏ ਸੀਗੇ ਉਹ ਤੋਂ। ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਿਆ ਜੀ ਉਹਨੂੰ ਉਹਨਾਂ ਨੇ। ਤੇ ਬਾਕੀ ਉਹ ਮੁੰਡਾ ਕਬੱਡੀ ਖੇਡਦਾ ਸੀ ਪੰਜਾਬ ਵਾਸਤੇ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ ਜੀ। ਇਹਨਾਂ ਨੇ ਬਸ ਉਹ ਖੇਡ ਮਾਰਤੀ, ਸਾਰਾ ਕੁਝ ਖਤਮ ਕਰਤੀ ਕਹਾਣੀ ਦਾ। ਗਰੀਬ ਪਿਓ ਹੈ ਜੀ ਉਹਦਾ ਵਿਚਾਰਾ, ਦਿਹਾੜੀ ਕਰਦਾ ਜੀ। ਇਹਦੇ ਵੀ ਜਮੀ ਜਿਉਂਦੇ ਜੀ ਮਾਰਤਾ ਜੀ ਇਹਨੂੰ ਉਹਨਾਂ
ਤੁਹਾਡਾ ਜੀ?
ਲਖਵਿੰਦਰ ਜੀ।
ਜਿਹੜਾ ਬੱਚੇ ਦੀ ਡੈਥ ਹੋਈ ਆ, ਜਿਹੜੇ ਬੱਚੇ ਨੂੰ ਮਾਰਿਆ ਗਿਆ ਹੈ, ਕੀ ਨਾਂ ਸੀ ਉਹਦਾ, ਕਿੰਨੀ ਉਮਰ ਸੀ?
ਉਹ ਰਾਜਾ ਸਿੰਘ ਸੀ ਜੀ, ਤੇਰਾਂ ਸਾਲ ਦਾ ਸੀਗਾ, ਸੱਤਵੀਂ ਕਲਾਸ 'ਚ ਪੜ੍ਹਦਾ ਸੀ ਜੀ ਸਤੂਗੜ੍ਹ। ਹੈਂ ਬਸ ਕਬੂਤਰਾਂ ਕਬੂਤਰਾਂ ਪਿੱਛੇ ਮਾੜਾ ਮੋਟਾ ਜੀ ਭੱਜ ਪੈਂਦਾ ਸੀ, ਉਹਦੇ ਪਿੱਛੇ ਉਹਨਾਂ ਨੇ ਉਹਦੀ ਜਾਨ ਲੈ ਲਈ ਜੀ।
ਇਹ ਹੋਇਆ ਕੀ ਅਸਲ ਤੇ ਕਦੋਂ ਦੀ ਗੱਲ ਆ?
ਹੈਂ ਇਹ ਕੱਲ੍ਹ ਦੀ ਗੱਲ ਆ ਜੀ, ਇਹ ਦਿਨ ਦੀ।
ਹੂੰ
ਉਹ ਤੋਂ ਬਾਅਦ ਛੇ ਛੂ ਵਜੇ ਜੀ ਅਸੀਂ ਸਾਨੂੰ ਨਹੀਂ ਦਿਖਿਆ, ਉਹਨਾਂ ਨੇ ਲੁਕੋ ਲਿਆ ਜਾਂ ਕੀ ਕੀ ਕਰਿਆ ਜੀ।
ਮਸਲਾ ਵਿਗੜਿਆ ਕਿਉਂ ਸੀ?
ਹੈਂ ਹਾਂ, ਵੀ ਕਬੂਤਰਾਂ ਤੋਂ ਵਿਗੜਿਆ ਜੀ।
ਕਬੂਤਰਾਂ ਤੋਂ ਵਿਗੜਿਆ? ਹੂੰ
ਹੈਂ ਸਾਨੂੰ ਤਾਂ ਰਾਤ ਨੂੰ ਜੀ ਬਾਰਾਂ ਵਜੇ ਮਰਿਆ ਹੋਇਆ ਹੱਥ ਲੱਗਿਆ ਸਾਡੇ ਤਾਂ ਜੀ।
ਹੂੰ
ਹੈਂ ਸਾਢੇ ਸਾਢੇ ਬਾਰਾਂ ਵਜੇ ਮਰਿਆ ਹੋਇਆ ਹੱਥ ਲੱਗਿਆ ਜੀ ਮੇਰੇ ਤਾਂ।
ਇਹ ਪਹਿਲਾਂ ਵੀ ਕੋਈ ਕਬੂਤਰ ਕਬੂਤਰ ਵਗੈਰਾ ਰੱਖਦਾ ਸੀ?
ਪਹਿਲਾਂ ਨਹੀਂ ਇਹ ਨਾ ਜੀ, ਕਬੂਤਰ ਨਹੀਂ ਰੱਖਦਾ ਸੀ, ਊਂ ਬਸ ਮਾੜਾ ਮੋਟਾ ਜਵਾਕ ਤੈਨੂੰ ਫਿਰ ਪਤਾ ਫਿਰਦੇ ਰਹਿੰਦੇ ਆ ਜੀ। ਹੈਂ ਧਮਕੀ ਧਮਕੀ ਦਿੰਦਾ ਰਿਹਾ, ਕੋਚੀ ਵੀ ਦਿੰਦਾ ਰਿਹਾ, ਤੇਜਾ ਵੀ ਦਿੰਦਾ ਰਿਹਾ, ਇੱਕ ਉਹਦਾ ਕਾਲਾ ਮੁੰਡਾ ਸੀ ਉਹ ਵੀ ਦਿੰਦਾ ਰਿਹਾ ਜੀ।
ਹੂੰ
ਹੈਂ ਦੋ ਤਿੰਨ ਵਾਰੀ ਧਮਕੀਆਂ ਦੇ ਗਿਆ ਆ ਕੇ ਘਰੇ ਜੀ, ਕਹਿੰਦੇ ਸਾਨੂੰ ਕਿੱਥੇ ਵੀ ਇੱਥੇ ਆ ਗਿਆ ਸੀ ਇਹਨੂੰ ਮਾਰਾਂਗੇ, ਛੱਡਦੇ ਨਹੀਂ।
ਹੂੰ
ਹੈਂ ਇਹ ਗੱਲ ਕਰੀ ਕਹੀ ਹੈ ਜੀ ਉਹਨਾਂ ਚਾਰ ਪੰਜ ਵਾਰੀ। ਹੈਂ ਕਹਿੰਦੇ ਕਿੱਥੇ ਸਾਨੂੰ ਇੱਥੇ ਆ ਗਿਆ ਉੱਥੇ ਅਸੀਂ ਇਹਨੂੰ ਮਾਰਾਂਗੇ, ਛੱਡਦੇ ਨਹੀਂ।
ਨੇ।
ਹੁਣ ਜਿਹੜੀ ਅਹ, ਸੱਟ ਆ ਉਹ ਕਿੱਥੇ ਕਿੱਥੇ ਆ,
ਵਾਰਨਿੰਗ ਦੇ ਕੇ ਮਾਰਨ ਵਾਲੀ ਗੱਲ ਹੋ ਗਈ।
ਹੈਂ ਉਹਦੇ ਜੀ ਸਾ- ਇੱਥੋਂ ਇੱਕ ਤਾਂ ਗੋਡਾ ਤੋੜਤਾ ਜੀ, ਲੱਤ ਤੋੜਤੀ, ਆਹ ਚੀਜ਼ ਜੀ ਉਹਦੀ ਨਾਲ ਪ- ਪੀਸੇ ਆ ਜੀ, ਆਹ ਥਾਵਾਂ 'ਤੇ ਉਹਦੇ ਨਿਸ਼ਾਨੀਆਂ ਪੈ ਰਹੀਆਂ ਘਰੂਟਾਂ ਦੀਆਂ ਉਹ ਜੁੱਕਰ।
ਕਿਵੇਂ ਮਾਰਿਆ ਉਹਨੇ?
ਹੈਂ ਤੇ ਹੈਂ ਨਾਲ ਫੜ ਕੇ ਜੀ ਉਹਨੂੰ ਮਾਰਿਆ ਗਿਆ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਹੂੰ। ਮੈਂ ਤਾਂ ਮੰਗ ਆਹੀ ਹੈ ਜੀ, ਮੈਨੂੰ ਇਨਸਾਫ ਮਿਲੇ ਜੀ। ਹੈਂ ਕਿਹੜਾ ਮੇਰੇ ਨਾਲ ਹੋਇਆ ਹੈਗਾ, ਹੈਂ ਸਜ਼ਾ ਹੋਵੇ ਜਾਂ ਫਾਂਸੀ ਦੀ ਸਜ਼ਾ ਹੋਵੇ ਜੀ ਉਹਨਾਂ।
ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ ਕਿ ਕਬੂਤਰ ਪਹਿਲਾਂ ਖੁਦ ਆ ਕੇ ਜਿਹੜਾ ਉਹਨਾਂ ਦੇ ਚੁਬਾਰੇ ਤੇ ਬੈਠਾ ਤੇ ਉਸ ਤੋਂ ਬਾਅਦ ਇਸ ਗੱਲ ਦਾ ਗੁਆਂਢੀ ਦੇ ਵੱਲੋਂ ਫਾਇਦਾ ਚੁੱਕਿਆ ਗਿਆ। ਪਹਿਲਾਂ ਨੌਜਵਾਨ ਦੇ ਉੱਤੇ, ਬੱਚਾ ਜੋ ਤੇਰਾਂ ਸਾਲ ਦਾ ਦੱਸਿਆ ਜਾ ਰਿਹਾ ਰਾਜਾ ਸਿੰਘ, ਉਸ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਉਸਨੇ ਜਿਹੜਾ ਗੁਆਂਢੀ ਦਾ ਕਬੂਤਰ ਹੈ ਉਹ ਚੋਰੀ ਕੀਤਾ ਹੈ ਤੇ ਉਸ ਤੋਂ ਬਾਅਦ ਗੁਆਂਢੀ ਦੇ ਵੱਲੋਂ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਾਂ ਉਧਰ ਇਸ ਪੂਰੇ ਮਾਮਲੇ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਮੁਲਾਜ਼ਮ ਵੀ ਜਿਹਨਾਂ ਨੇ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਤਿੰਨ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਾਨੂੰ ਅੱਜ ਸੁਬਾਹ ਇੱਕ ਸਿਵਲ ਹਸਪਤਾਲ ਸਰਦੂਲਗੜ੍ਹ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਤੇਰਾਂ ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਏ ਗਏ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਜਿਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਇਹ ਦੋਸ਼ੀਆਂ ਦਾ ਜਿਹੜਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਨਹੀਂ, ਇਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਪਹਿਲਾਂ ਇਹਤੇ ਕੀ ਮੁਕੱਦਮੇ ਦਰਜ ਨੇ ਜੀ।
ਸਰ, ਇਹ ਬੱਚਾ ਜਿਹੜਾ ਉਹ ਕਿੰਨੇ ਕੁ ਸਾਲ ਦਾ ਸੀ?
ਇਹਦੀ ਉਮਰ ਕਰੀਬ ਤੇਰਾਂ ਸਾਲ ਸੀ ਜੀ। ਤੇ ਸਾਨੂੰ ਅਜੇ ਸਵੇਰ ਇੱਕ ਸਿਵਲ ਹਸਪਤਾਲ ਸਰਦੂਲਗੜ੍ਹ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਤੇਰਾਂ ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਇਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਏ ਗਏ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ।
ਇਸ ਵੇਲੇ ਦੀ ਵੱਡੀ ਖਬਰ Mansa ਤੋਂ ਸਾਹਮਣੇ ਆ ਰਹੀ ਹੈ, ਜਿੱਥੇ Mansa ਦੇ ਵਿੱਚ ਇੱਕ ਕਬੂਤਰ ਤੇਰਾਂ ਸਾਲ ਦੇ ਬੱਚੇ ਦੇ ਲਈ ਕਾਲ ਬਣ ਕੇ ਆਇਆ। ਜੀ ਹਾਂ।